ਪਿਆਰੇ ਦਰਸ਼ਕੋ, ਸਭ ਨੂੰ ਪਤਾ ਹੈ ਕਿ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 21 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਜਿਹੜਾ ਸਾਡੇ ਪੰਜਾਬ ਸਰਕਾਰ ਵੱਲੋਂ, ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਇਸ ਨੂੰ ਰੋਕਣ ਦੇ ਵਾਸਤੇ ਜਾਂ ਇਹਦੀ ਚੈਕਿੰਗ ਕਰਨ ਵਾਸਤੇ ਵੱਖ-ਵੱਖ ਟੀਮਾਂ ਭੇਜੀਆਂ ਗਈਆਂ ਨੇ ਤੇ ਬਿਲਕੁਲ ਰੋਪੜ ਦੇ ਵਿੱਚ ਵੀ ਐਕਸਾਈਜ਼ ਡਿਪਾਰਟਮੈਂਟ ਵੱਲੋਂ ਅੱਜ ਬਹੁਤ ਸਾਰੇ ਹੋਟਲਾਂ ਦੀ ਚੈਕਿੰਗ ਕੀਤੀ ਗਈ ਹੈ ਤਾਂ ਕਿ ਕਿਸੇ ਨੇ ਜਿਹੜੀ ਕੋਈ ਕਿਸੇ ਤਰ੍ਹਾਂ ਦਾ ਕੋਈ ਪਦਾਰਥ, ਨਸ਼ੀਲਾ ਪਦਾਰਥ ਜਾਂ ਹੋਰ ਕੋਈ ਚੀਜ਼ ਨਾ ਰੱਖੀ ਹੋਵੇ। ਇੰਸਪੈਕਟਰ ਸਾਹਿਬ ਸਾਡੇ ਜੋਰਾਵਰ ਸਿੰਘ ਨੇ। ਜੋਰਾਵਰ ਜੀ, ਅੱਜ ਕੀ ਚੈਕਿੰਗ ਹੋਈ ਹੈ, ਕੀ ਦੇਖਿਆ, ਕੋਈ ਮਿਲਿਆ ਕੁਝ?
ਅੱਜ ਅਸੀਂ ਸਾਡੇ ਡਿਪਾਰਟਮੈਂਟ ਵੱਲੋਂ ਸਾਡੇ ਐਕਸਾਈਜ਼ ਕਮਿਸ਼ਨਰ ਸ਼੍ਰੀ ਵਰੁਣ ਰੋਜਮ ਜੀ ਤੇ ਸਾਡੀ ਇਸ ਰੇਂਜ ਦੇ ਸਾਡੇ ਅਸਿਸਟੈਂਟ ਕਮਿਸ਼ਨਰ ਜਿਹੜੇ ਅਸ਼ੋਕ ਕੁਮਾਰ ਚਲੋਤਰਾ ਜੀ ਤੇ ਸਾਡੇ ਐਕਸਾਈਜ਼ ਅਫਸਰ ਜਿਹੜੇ ਰੋਪੜ ਦੇ ਨੇ ਸ਼ੇਖਰ ਜੀ, ਉਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਮਤਲਬ ਸਾਰੇ ਰੋਪੜ ਦੇ ਜਿਹੜੇ ਅਸੀਂ ਢਾਬੇ ਨੇ, ਹੋਟਲ ਨੇ ਜਾਂ ਕੋਈ ਖਾਲੀ ਥਾਵਾਂ ਪਈਆਂ ਨੇ ਜਿਹੜੀਆਂ, ਉਹ ਸਾਰੀਆਂ ਚੈੱਕ ਕਰਕੇ ਆਏ ਹਾਂ। ਮੇਨ ਮਕਸਦ ਸਾਡਾ ਜਿਵੇਂ ਸੰਗਰੂਰ ਦੇ ਵਿੱਚ ਜਿਹੜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਕਿ ਜੋ ਮਾੜੀ ਦਾਰੂ ਪੀ ਕੇ ਜਿਹੜੇ ਲੋਕ ਉੱਥੇ ਮਰ ਗਏ ਨੇ, ਤੇ ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਵੀ ਰੋਪੜ ਜ਼ਿਲ੍ਹੇ ਦੇ ਵਿੱਚ ਸਾਰੀ ਚੈਕਿੰਗ ਕਰ ਰਹੇ ਹਾਂ ਵੀ ਕਿਤੇ ਕੋਈ ਨਸ਼ੀਲਾ ਪਦਾਰਥ ਕਿਸੇ ਨੇ ਜਮ੍ਹਾਂ ਨਾ ਕੀਤਾ ਹੋਵੇ, ਜਿੱਥੋਂ ਕੋਈ ਮਾੜੀ ਸ਼ਰਾਬ ਬਣਦੀ ਹੈ ਤੇ ਲੋਕਾਂ ਦੀ ਜਾਨ ਨੂੰ ਖਤਰਾ ਹੈ। ਸੋ ਮੇਰੇ ਨਾਲ ਲਖਮੀਰ ਜੀ ਨੇ, ਸਾਡੇ ਐਕਸਾਈਜ਼ ਇੰਸਪੈਕਟਰ ਨੰਗਲ ਤੋਂ ਨੇ, ਅਸੀਂ ਨੰਗਲ ਵੀ ਚੈਕਿੰਗ ਕਰਕੇ ਆਏ ਹਾਂ।
ਉਹ ਇਹ ਹੈਗਾ ਵੀ ਜਿਵੇਂ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ, ਠੀਕ ਹੈ, ਤੇ ਅਸੀਂ ਜਿਹੜੇ ਇਸ ਪਰਪਸ ਵਾਸਤੇ ਵੀ ਚੈਕਿੰਗ ਕਰ ਰਹੇ ਹਾਂ ਵੀ ਕਿਤੇ ਕਿਸੇ ਖਾਲੀ ਥਾਂ ਤੇ ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਜਾਂ ਕਿਸੇ ਹੋਰ ਬੰਦੇ ਵੱਲੋਂ ਕੋਈ ਸ਼ਰਾਬ ਸਟੋਰ ਕਰਕੇ ਨਾ ਰੱਖੀ ਹੋਏ, ਤਾਂ ਕਿ ਉਹ ਜਿਹੜੀ ਬਾਅਦ ਚ ਚੋਣਾਂ ਦੇ ਵਿੱਚ ਜਿਹੜੀ ਹੈਗੀ ਹੈ ਵਰਤੋਂ ਹੋ ਸਕੇ। ਇਸ ਕਰਕੇ ਅਸੀਂ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਸਾਰਾ ਜਿਹੜਾ ਹੈਗਾ ਹੈ, ਅੱਜ ਦਾ ਜਿਹੜਾ ਸਾਰਾ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਜਿਹੜੀ ਚੈਕਿੰਗ ਹੈਗੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਐਵੇਂ ਹੀ ਜਾਰੀ ਰਹੂਗੀ ਤੇ ਐਵੇਂ ਹੀ ਅਸੀਂ ਜਿਹੜਾ ਹੈਗਾ ਐਕਸਾਈਜ਼ ਵਿਭਾਗ ਦੀ ਜਿਹੜੀਆਂ ਟੀਮਾਂ ਬਣ ਕੇ ਅਲੱਗ-ਅਲੱਗ ਜਿਹੜੀ ਹੈਗੀਆਂ ਨੇ ਅਲੱਗ-ਅਲੱਗ ਥਾਵਾਂ ਤੇ, ਜਿਵੇਂ ਵੀ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈਗੀ ਹੈ, ਉੱਥੇ ਅਸੀਂ।